ਤੰਨਖਾਲ ਪਹਿਲਾਂ ਦੀ ਗੱਲ ਹੈ ਇਹਨਾਂ ਨੇ ਜਿਹੜਾ ਕੋਰਦੋਨੇ ਵਾਲਾ ਉਹ ਸਰਕਾਰਾਂ ਨੇ ਗੋਲੀ ਮਾਰਨਗੀਆਂ ਉਹ ਸਰਕਾਰਾਂ ਤੋਂ ਜੇਲ੍ਹ ਵਿੱਚ ਬੈਠਣਗੀਆਂ ਸ਼ਰਿਆਮ ਲੋਕਾਂ ਨੂੰ ਕਿਉਂ ਬੇਕੂ ਬਣਾ ਰਹੇ ਹੋ ਜਦ ਤੁਸੀਂ ਕਿਹੜੇ ਗੈਸਤਦਾਰਾਂ ਤੋਂ ਡਰ ਸੀ ਗਿਆ ਜੀ ਖੋਸਾ ਡਿਸਟ੍ਰਿਕਟ ਕੋਈ ਮੇਰੇ ਕੋਈ ਗੋਲੀ ਮਾਰਦੀ ਇਹ ਅਮਰਤਪਾਲ ਮੇਰੋ ਖੁਦ ਕਹਿ ਰਿਹਾ ਜੀ ਨੂੰ ਸ਼ੱਕ ਕੋਈ ਹੋਇਆ ਉਹਨੂੰ ਮੈਂ ਵੀਡੀਓ ਭੇਜ ਦੂੰ ਉਹਦੀ ਇੰਟਰਵਿਊ ਪੁੱਈਆ ਸੁਣ ਕੇ ਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰਤਪਾਲ ਮੇਰੋ ਨੇ ਇੱਕ মিডিਆ ਤੇ ਜਾਨਕੀ ਚੈਨਲ ਤੇ ਬਹੁਤ ਵੱਡੀਆਂ ਫੁਕਰੀਆਂ ਮਾਰੀਆਂ ਨੇ ਉਹ ਤੁਹਾਡੇ ਨਾਲ ਮੈਂ ਸਾਂਹਣੀਆਂ ਕਰ ਦੇਣਾ ਕਹਿੰਦਾ ਸੁਖ ਰਤਿਏ ਨੂੰ ਅਸੀਂ ਕੁੱਟਣ ਵਾਸਤੇ ਸਰਵਿਸ ਕਰਨ ਵਾਸਤੇ ਬੰਬੇ ਚੰਦੇ ਸੀ ਅਸੀਂ ਕਹਿੰਦਾ ਟਿਕਟਾਂ ਬੁੱਕ ਕਰਵਾ ਲਈਆਂ ਸੀ ਮੌਕੇ ਤੇ ਕਹਿੰਦਾ ਇੱਕ ਨਾਮੀ ਸਾਬਕਾ ਗੈਂਗਸਟਰ ਦਾ ਸਾਨੂੰ ਫੋਨ ਆਇਆ ਅਸੀਂ ਰੁਕ ਗਏ ਪੱਤਰਕਾਰ ਸਵਾਲ ਕਰਦਾ ਤੇ ਉਹਦੇ ਸਵਾਲਾਂ ਦਾ ਮੇਰੋ ਜਵਾਬ ਦਿੰਦਾ ਉਹ ਤੋਦਨ ਸਵਾਲ ਕਰਨੇ ਨੇ ਇਹ ਸਵਾਲ ਅਮਰਤਪਾਲ ਮਹਿਰੋ ਨੂੰ ਵੀ ਹੈ ਜਿਹੜੇ ਉਹਦੇ ਚੋਣ ਵਾਲੇ ਨੇ ਜਾਂ ਸਾਡੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਵੀ ਹੈ ਕਿ ਅਮਰਤਪਾਲ ਮਹਿਰੋ ਦਾ ਇਹਨਾਂ ਗੈਂਗਸਟਰਾਂ ਦੇ ਨਾਲ ਕੋਈ ਸਬੰਧ ਹੈ ਤੇ ਜਾਂ ਫਿਰ ਸੁਖ ਰੱਦੀਏ ਦਾ ਗੈਂਗਸਟਰਾਂ ਦੇ ਨਾਲ ਸਬੰਧ ਹੈ ਜਿਹੜਾ ਗੈਂਗਸਟਰਾਂ ਦੇ ਕੋਲੋਂ ਮਹਿਰੋ ਨੂੰ ਫੋਨ ਕਰਵਾ ਕੇ ਰੋਕ ਰਹੇ ਗੱਲਾਂ ਦੀ ਸਮਝ ਨਹੀਂ ਆਉਂਦੀ ਤੁਸੀਂ ਕਿੰਨਾ ਕੁ ਲੋਕਾਂ ਨੂੰ ਬਲੈਕਮੇਲ ਕਰੋਗੇ ਚੰਨ ਘਾਟ ਵਾਲਾ ਬਾਬਾ ਫੜਿਆ ਉਹਦੇ ਨਾਲ ਸੈਟਿੰਗ ਨਹੀਂ ਹੋਈ ਉਹ ਤੇ ਪਰਚਾ ਪਵਾ ਕੇ ਉਹਨੂੰ ਅੰਦਰ ਤੋਰਤਾ ਤੋਂ ਇਹ ਦੂਜੇ ਪਾਸੇ ਬੱਟੇ ਸ਼ੂਰਮੇ ਬਣਦੇ ਉਹ ਆ ਨਾਲ ਹੀ ਪਿੱਛੇ ਜੇ ਤੁਹਾਨੂੰ ਪਤਾ 3 ਸਾਲ ਪਹਿਲਾਂ ਦੀ ਗੱਲ ਹੈ ਇਹਨਾਂ ਨੇ ਜਿਹੜਾ ਕੋਟ ਦੋਨੇ ਵਾਲਾ ਪ੍ਰੋਡਿਊਸਰ ਸੀ ਡੀਐਕਸ ਉਹ ਕੁੱਟਿਆ ਫੜ ਕੇ ਤੇ ਉਹ ਹੁਣ ਫੇਰ ਵੀਡੀਓ ਪਾਈ ਜਾਂਦਾ ਹੁਣ ਕਿਉਂ ਨੇ ਕੁੱਟਦੇ ਉਹਨੂੰ ਫੇਰ ਸਮਝੌਤਾ ਕਰ ਲਿਆ ਕੋਈ ਲੈਣ ਦੇਣ ਕਰਕੇ ਚੁੱਪ ਕਰਕੇ ਇਤੋਂ ਸ਼ੱਕ ਹੁੰਦਾ ਹੈ ਵੀ ਤੁਹਾਡਾ ਇਹ ਧੰਦਾ ਬਣ ਗਿਆ। ਮੈਂ ਮਹਿਰੋ ਨੂੰ ਇੱਕ ਬੇਨਤੀ ਕਰਨੀ ਹੈ। ਉਹ ਵਿਸ਼ੇਖ ਹੋਣ ਦੇ ਨਾਤੇ ਜਿਹੜੀਆਂ ਟਿਕਟਾਂ ਬੁੱਕ ਕਰਵਾਈਆਂ ਸੀ ਉਹਦੀ ਡੰਮੀ ਲੋਕਾਂ ਨੂੰ ਥੋੜਾ ਜਿਹਾ ਦੱਸੋ ਵੀ ਸਾਡੇ ਕੋਲੇ ਪਈ ਹੈ। ਕਿੱਥੋਂ ਟਿਕਟਾਂ ਬੁੱਕ ਕਰਵਾਈਆਂ ਸੀ? ਫਿਰ ਜਿਹੜੇ ਗੈਸਟਰ ਦਾ ਫੋਨ ਆਇਆ ਸੀ ਦੱਸੋ ਕੌਣ ਹੈ ਉਹ? ਜਾਂ ਤਾਂ ਦਾਨ ਵਿੱਚ ਕਾਲਾ ਵੀ ਥੋੜਾ ਵੀ ਗਿਲਸਰਵਾਦ ਦੇ ਨਾਲ ਸੰਬੰਧ ਹੈਗਾ। ਸੁਖ ਰਦੀ ਦਾ ਵੀ ਸੰਬੰਧ ਹੈਗਾ। ਤੇ ਦੂਜਾ ਨੰਬਰ ਤੁਸੀਂ ਦੱਸ ਦਿਓ। ਸ਼ਰੇਆਮ ਕਹਿੰਦਾ ਜੇ ਗੈਸਟਾਂ ਮੇਰੇ ਗੋਲੀ ਮਾਰ ਦਿੰਦੇ ਜੇ ਤੁਸੀਂ ਗੈਸਟਾਂ ਤੋਂ ਡਰ ਰਹੇ ਹੋ ਤਾਂ ਫਿਰ ਜਿਹੜੀਆਂ ਸਰਕਾਰਾਂ ਨਾਲ ਮੱਥਾ ਲਾਉਣ ਨੂੰ ਫਿਰਦੇ ਹੋ ਉਹ ਸਰਕਾਰਾਂ ਨੇ ਗੋਲੀ ਮਾਰਨਗੀਆਂ ਉਹ ਸਟਾਰਾਂ ਤੋਂ ਜੇਲ੍ਹ ਵਿੱਚ ਭੇਜਣਗੀਆਂ ਕਹਿੰਦਾ ਨਾ ਸੁਸਿਓ ਮੈਂ ਸ਼ਰੇਆਮ ਨਾਂ ਲੈਣਾ ਮੈਨੂੰ ਦੱਸ ਦੇ ਗੋਲਡੀ ਬ੍ਰਾਂਚ ਸੀ ਬਿਸ਼ਨੋਈ ਸੀ ਲੈ ਜਿਹੜਾ ਅਰਵਿੰਦਰ ਰਿੰਦਾ ਪਾਕਿਸਤਾਨ ਵਿੱਚ ਬੈਠਾ ਉਹ ਸੀ ਜਗੂ ਭਗਵਾਨਪੁਰੀਆ ਸੀ ਕਿਹੜਾ ਸੀ ਦੱਸਦਾ ਦੋ ਕਿਹੜਾ ਸੀ ਮੈਨੈ ਇਹਦਾ ਨਾਂ ਉਹਦਾ ਵੀ ਆ ਗ੍ਰੈਸਰ ਨੇ ਅੰਮ੍ਰਿਤਪਾਲ ਮੇਰੇ ਨੂੰ ਫੋਨ ਕਰਕੇ ਰੋਕਿਆ ਵੀ ਤੂੰ ਬੰਬੇ ਨਾ ਜਾ ਇਹ ਤੁਹਾਡੀ ਕਰਤੂਤ ਹੈ ਤੁਸੀਂ ਐਡੀਆਂ ਐਡੀਆਂ ਡਿੰਗਾ ਮਾਰਦੇ ਹੋ ਕਿ ਅਸੀਂ ਸੂਰਮੇ ਅਸੀਂ ਡਰਦੇ ਨਹੀਂ ਸਾਡੀ ਹੱਕ ਵਿੱਚ ਦਮ ਹੈ ਤੇ ਹੁਣ ਫਿਰ ਸਾਡਾ ਬੰਬੇ ਜਾਣ ਦਾ ਪਲਾਨ ਬਣ ਗਿਆ ਸੀ ਅਸੀਂ ਟਿਕਟਾਂ ਬੁੱਕ ਕਰਵਾ ਲਈਆਂ ਸੀ ਮੌਕੇ ਤੇ ਇੱਕ ਨਾਮੀ ਸਾਫ ਗੈਸਟ ਦੇ ਨਾਲ ਫੋਨ ਆ ਗਿਆ ਅਸੀਂ ਤਾਂ ਕਹਿ ਸਮ ਕਰਤਾ ਕਿਨੂੰ ਮੂਰਖ ਬਣਾਉਣ ਲੱਗਿਓ ਸਿੱਧਾ ਕਿਉਂ ਨਹੀਂ ਕਹਿੰਦੇ ਵੀ ਸੁਖ ਰਧੀਆਂ ਗਾਲੇ ਗਲੋਚ ਕਰਦਾ ਸੀ ਉਹਦੇ ਉਹਦਾ ਵੀਕ ਪੁਆਇੰਟ ਆਇਗਾ ਸੀ ਉਹਦੇ ਨਾਲ ਲੈ ਕੇ 2-4 ਲੱਖ ਸਮਝੌਤਾ ਕਰ ਲਿਆ ਆਹ ਕਿਉਂ ਨਹੀਂ ਕਹਿੰਦੇ ਸ਼ਰਿਆਮ ਲੋਕਾਂ ਨੂੰ ਕਿਉਂ ਬੇਪਕੂ ਬਣਾ ਰਹੇ ਹੋ ਜਦ ਤੁਸੀਂ ਕਿਹੜੇ ਗੈਸਟ ਦੇ ਆਦਾਰਾ ਤੁਹਾਨੂੰ ਦੱਸੋ ਤਾਂ ਸਹੀ ਵੀ ਗਿਜਰ ਚ ਸਾਫ ਕਾ ਕਿਦਾਂ ਹੁੰਦਾ ਕੀ ਹੋ ਕਿਸੇ ਅਹੁਦੇ ਤੋਂ ਰਿਟਾਇਰ ਹੋਇਆ ਹੁੰਦਾ ਵੀ ਤੁਸੀਂ ਇਹਨੂੰ ਸਾਫ ਕਾ ਕਹਿ ਰਹੇ ਹੋ ਗੇਚਾ ਦਾ ਗੇਚੀ ਰਹਿਣਾ ਦੱਸੋ ਤੁਸੀਂ ਕਿਹੜਾ ਕੰਕਸ ਤੁਸੀਂ ਹੋ ਯਾਨੀ ਕਿ ਲੋਕਾਂ ਨੂੰ ਇੰਨਾ ਬੇਬਕੂਤੇ ਲੋਕ ਬਣਾ ਰਹੇ ਨੇ ਅਸੀਂ ਆਏ ਕਰ ਦਿਆਂਗੇ ਅਸੀਂ ਬਾਹਰ ਕਰ ਦਿਆਂਗੇ ਹੁਣ ਇਹ ਗੇਚਾ ਦਾ ਫੋਨ ਆ ਗਿਆ ਹੁਣ ਚੁੱਪ ਕਰਕੇ ਬਹਿ ਗਏ ਮੈਂ ਸੁਖਰਤਿਆ ਵੀ ਸੁਣ ਲਵੇ ਜਾਉਦਾ ਕੋਈ ਕੌਣ ਵਾਲਾ ਸੁਣ ਲਵੇ ਅਮਰਤਪਾਲ ਸੁਣ ਲਵੇ ਉਹਦਾ ਕੋਚੌਣ ਵਾਲਾ ਸੁਣ ਲਵੇ ਲੋਕ ਵੀ ਸੁਣਦੇ ਆ ਦਸੋਦਾ ਸਹੀਓ ਕਿਹੜਾ ਗੈਂਗਸਟਰ ਸੀ ਜਿਹਨੇ ਅਮਰਤਪਾਲ ਮੈਨੂੰ ਫੋਨ ਕਰਕੇ ਰੋਕ ਦਿੱਤਾ ਮੈਂ ਵੀਡੀਓ ਪਾਈ ਹੈ ਜਿਹੜੇ ਗੈਂਗਸਟਰ ਨੇ ਫੋਨ ਕਰਨਾ ਹੋਵੇ ਕਰ ਲਿਓ ਨੰਬਰ ਦੱਸ ਦੇਣਾ 90562 55202 ਮੇਰਾ 24 ਘੰਟੇ ਨੰਬਰ ਖੁੱਲਾ ਹੁੰਦਾ ਜਿਹਨੇ ਫੋਨ ਕਰਨ ਲੱਗਾ ਕਰ ਲਿਓ ਜਿਹੜੇ ਗੈਂਗਸਟਰ ਨੇ ਫੋਨ ਕਰ ਲਾ ਕਸ਼ਟ ਫੋਨ ਕਰ ਲੈਣ ਤੁਸੀਂ ਲੋਕਾਂ ਨੂੰ ਕਿਉਂ ਦੇਵਕੂ ਬਣਾਈ ਜਾਂਦੇ ਹੋ ਯਾਰ ਜਾਨੀ ਕਿ ਲੋਕਾਂ ਨੂੰ ਦੇਵਕੂ ਬਣਾ ਕੇ ਥੋੜਾ ਇਹ ਧੰਦਾ ਚੱਲਦਾ ਹੈ ਮਲੈਗ ਮੇਲ ਕਰਨ ਦਾ ਇਹੀ ਕਮਾਂਗੇ ਫਿਰ ਗੈਸਟਾਂ ਦਾ ਡਰ ਸੀਗਾ ਜੀ ਖੋਸਾਂ ਵੀ ਰਿੰਸਟ ਕੋਈ ਮੇਰੇ ਕੋਈ ਗੋਲੀ ਮਾਰਦੀ ਇਹ ਅਮਰਤਪੁਰ ਮੇਰੋ ਖੁਦ ਕਹਿ ਰਿਹਾ ਜੀ ਨੂੰ ਸ਼ੱਕ ਕੋਈ ਹੋਇਆ ਉਹਨੂੰ ਮੈਂ ਵੀਡੀਓ ਭੇਜ ਦੂੰ ਉਹਦੀ ਇੰਟਰਵਿਊ ਪਈ ਸੁਣ ਕੇ ਦੇਖ ਲਿਓ ਆ ਬਹਾਦਰੀ ਹੈ ਇਹਨਾਂ ਦੀ ਤੁਹਾਡਾ ਗੈਸਟਾਂ ਦੇ ਨਾਲ ਜਾਂ ਸੁਖਰਤੀ ਇਹਦਾ ਗੈਸਟਾਂ ਦੇ ਨਾਲ ਸੰਬੰਧ ਕੀ ਹੈ ਇਹ ਤਾਂ ਦੱਸ ਦਿਓ ਮੈਨੂੰ ਜਾਂ ਤੁਸੀਂ ਇੱਥੇ ਪੰਜਾਬ ਦੇ ਨੌਜਵਾਨੇ ਨੂੰ ਚੂਥ ਨੂੰ ਡਰਾਉਣਾ ਚਾਹੁੰਦੇ ਹੋ ਵੀ ਜੂਸ ਡਰ ਜੇ ਕਰਨਾ ਕਿਉਂ ਨੋ ਤੁਸੀਂ ਨੀਲੇ ਪਾਦਨ ਚੋੜੇ ਜਰ ਟੋੜਾ ਕਲਫ ਤੁਸੀਂ ਬੰਨ ਲੈਣੋ ਦਮਾਨ ਲੈ ਬਟੀਆਂ ਕੁਰਬਾਨਾ ਹੱਥਾਂ ਵਿੱਚ ਅਸਲੇ ਫੜ ਲੈਣੋ ਹਲੇ ਤੁਹਾਨੂੰ ਗੈਟੋਸ ਨੂੰ ਡਰ ਲੱਗਦਾ ਖਰੇ ਸਿੱਧਾ ਕਿਉਂ ਨਹੀਂ ਕਹਿੰਦੇ ਕਿ ਸਮਝੌਤਾ ਕਰਦੇ ਸਾਡਾ ਧੰਦਾ ਚੱਲਦਾ ਸਾਡਾ ਬਿਜ਼ਨਸ ਸਿੱਧਾ ਕਿਉਂ ਨਹੀਂ ਕਹਿੰਦੇ ਲੋਕਾਂ ਨੂੰ ਵਾਈਬਰੂਜੀ ਦਾ ਕਾਲਸਾ ਵਾਈਬਰੂਜੀ ਦੀ ਫਤਿਹ